ਲੈ ਕੇ ਹਾਜ਼ਰ ਹੈ ਇਸ ਵੇਲੇ ਦੀ ਵੱਡੀ ਖਬਰ। ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਧਰਨਾ ਖਤਮ ਕਰਨ ਦਾ ਐਲਾਨ ਕੀਤਾ ਗਿਆ ਹੈ। ਜੀ ਹਾਂ, ਦੋ ਵਜੇ ਧਰਨਾ ਖਤਮ ਕਰਨ ਦਾ ਇਹ ਵੱਡਾ ਐਲਾਨ ਕਿਸਾਨਾਂ ਦੇ ਵੱਲੋਂ ਕੀਤਾ ਗਿਆ ਹੈ। ਦੱਸ ਦਈਏ ਕਿ ਮੋਰਚੇ ਤੇ ਕਿਸਾਨਾਂ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਹੈ। ਸਰਕਾਰ ਨਾਲ ਸਹਿਮਤੀ ਤੋਂ ਬਾਅਦ ਕਿਸਾਨਾਂ ਦਾ ਇਹ ਵੱਡਾ ਐਲਾਨ, ਵੱਡਾ ਫੈਸਲਾ ਕੀਤਾ ਗਿਆ ਹੈ। ਦੱਸ ਦਈਏ ਕਿ ਚੰਡੀਗੜ੍ਹ ਦੇ ਚੌਂਤੀ ਸੈਕਟਰ ਦੇ ਵਿੱਚ ਇਹ ਧਰਨੇ ਦੀ ਸਮਾਪਤੀ ਕੀਤੀ ਜਾਵੇਗੀ। ਚੰਡੀਗੜ੍ਹ ਦੇ ਵਿੱਚ ਇਹ ਐਲਾਨ ਕੀਤਾ ਹੈ। ਦੱਸ ਦਈਏ ਕਿ ਬੀਕੇਯੂ ਉਗਰਾਹਾਂ ਦੇ ਵੱਲੋਂ ਇਹ ਸਾਰੀ ਜਾਣਕਾਰੀ ਦਿੱਤੀ ਗਈ ਹੈ ਤੇ ਵੱਡਾ ਐਲਾਨ ਹੈ, ਕਿਉਂਕਿ ਦੱਸ ਦਈਏ ਕਿ ਲਗਾਤਾਰ ਕਿਸਾਨਾਂ ਦੇ ਹੱਕ ਦੇ ਵਿੱਚ ਮੰਗਾਂ ਸੀਗੀਆਂ, ਉਹਨੂੰ ਲੈ ਕੇ ਲਗਾਤਾਰ ਆਵਾਜ਼ ਬੁਲੰਦ ਕੀਤੀ ਜਾ ਰਹੀ ਸੀ ਤੇ ਹੁਣ ਦੱਸ ਦਈਏ ਕਿ ਇਹ ਮੀਟਿੰਗ ਤੋਂ ਮਗਰੋਂ ਇਹ ਵੱਡਾ ਫੈਸਲਾ ਕੀਤਾ ਗਿਆ, ਵੱਡਾ ਐਲਾਨ ਕੀਤਾ ਗਿਆ ਹੈ ਕਿ ਕਿਸਾਨ ਜਿਹੜੇ ਨੇ ਅੱਜ ਦੁਪਹਿਰ ਦੋ ਵਜੇ ਧਰਨਾ ਖਤਮ ਕਰ ਦੇਣਗੇ। ਦੱਸ ਦਈਏ ਕਿ ਸਰਕਾਰ ਨਾਲ ਸਹਿਮਤੀ ਤੋਂ ਬਾਅਦ ਕਿਸਾਨਾਂ ਦਾ ਇਹ ਵੱਡਾ ਫੈਸਲਾ ਜਿਹੜਾ ਸਾਹਮਣੇ ਆਇਆ, ਦੋ ਵਜੇ ਧਰਨਾ ਖਤਮ ਕਰਨ ਦਾ ਐਲਾਨ ਕੀਤਾ ਗਿਆ ਹੈ। ਦੱਸ ਦਈਏ ਮੋਰਚੇ ਤੇ ਕਿਸਾਨਾਂ ਦਾ ਇਹ ਵੱਡਾ ਫੈਸਲਾ ਹੈ, ਕਿਉਂਕਿ ਲਗਾਤਾਰ ਦੱਸਦੇ ਕਿ ਮੰਗ ਕੀਤੀ ਜਾ ਰਹੀ ਸੀ, ਉਹ ਅੱਠ ਸੂਤਰੀ ਮੰਗਾਂ ਦੱਸੀਆਂ ਜਾ ਰਹੀ ਸੀ ਕਿ ਹੋਰ ਵੀ ਮੰਗਾਂ ਸੀਗੀਆਂ, ਤਾਂ ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਜਿਹੜਾ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਮੀਟਿੰਗਾਂ ਦਾ ਦੌਰ ਵੀ ਸੀ ਤੇ ਹੁਣ ਦੱਸਦੇ ਕਿ ਇਹ ਮੀਟਿੰਗ ਤੋਂ ਬਾਅਦ ਇਹ ਵੱਡਾ ਫੈਸਲਾ ਕੀਤਾ ਗਿਆ ਹੈ। ਸਰਕਾਰ ਨਾਲ ਸਹਿਮਤੀ ਤੋਂ ਬਾਅਦ ਕਿਸਾਨਾਂ ਦਾ ਇਹ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਕਿ ਦੋ ਵਜੇ ਧਰਨਾ ਖਤਮ ਕੀਤਾ ਜਾਵੇਗਾ। ਇਹ ਵੱਡਾ ਐਲਾਨ ਕੀਤਾ ਗਿਆ ਹੈ। ਮੋਰਚੇ ਤੇ ਕਿਸਾਨਾਂ ਦਾ ਇਹ ਵੱਡਾ ਫੈਸਲਾ ਸਾਹਮਣੇ ਆਇਆ। ਦੱਸ ਦਈਏ ਕਿ ਇਸ ਦੇ ਵਿੱਚ ਬੀਕੇਯੂ ਉਗਰਾਹਾਂ ਦੇ ਵੱਲੋਂ ਸਾਰੀ ਜਾਣਕਾਰੀ ਵੀ ਦਿੱਤੀ ਗਈ ਹੈ।
ਦੇਖੋ, ਕੱਲ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਹੈ। ਉਹ ਮੀਟਿੰਗ ਦੇ ਵਿੱਚ ਜੋ ਕੁਝ ਹੋਇਆ ਸੀ, ਉਹਦੇ ਬਾਰੇ ਅੱਜ ਅਸੀਂ ਚਰਚਾ ਕੀਤੀ ਸੂਬੇ ਦੀ ਮੀਟਿੰਗ ਦੇ ਵਿੱਚ। ਉਹਦੇ 'ਚ ਅਸੀਂ ਇਹ ਤੱਥ ਕੱਢਿਆ ਵੀ ਜਿਹੜੇ ਮਨੋਰਥ ਨੂੰ ਲੈ ਕੇ ਅਸੀਂ ਚੱਲੇ ਸੀ, ਮੁੱਖ ਤੌਰ ਤੇ ਅਸੀਂ ਖੇਤੀ ਨੀਤੀ, ਕਿਸਾਨ ਮਜ਼ਦੂਰ ਵਾਤਾਵਰਣ ਸੰਬੰਧੀ ਖੇਤੀ ਨੀਤੀ ਇੰਟਰੋਡਿਊਸ ਕਰਨ ਦੀ ਖਾਤਰ ਸੈਸ਼ਨ ਦੌਰਾਨ ਅਸੀਂ ਆਏ ਸੀ। ਉਹਦੇ ਵਿੱਚ ਇਹ ਸੀ ਵੀ ਇਹਦੇ ਨਾਲ ਅਸੀਂ ਚੰਡੀਗੜ੍ਹ ਦੇ ਵਿੱਚ ਪੜਾਅ ਲਾਵਾਂਗੇ, ਸੈਸ਼ਨ ਵੱਲ ਮਾਰਚ ਕਰਾਂਗੇ, ਵਿਧਾਨ ਸਭਾ ਸੈਸ਼ਨ ਵੱਲ, ਤੇ ਉੱਥੇ ਮੰਗ ਪੱਤਰ ਇੰਟਰੋਡਿਊਸ ਕਰਾਂਗੇ। ਮੰਗ ਪੱਤਰ ਤੇ ਖੇਤੀ ਨੀਤੀ ਦੀ ਸਰਕਾਰ ਨੂੰ, ਖੇਤੀ ਨੀਤੀ ਦਾ ਕੀ ਬਣਾਉਂਦੀ ਹੈ ਸਰਕਾਰ, ਉਹਦੇ ਵਾਸਤੇ ਪ੍ਰੈਸ਼ਰ ਪਾਵਾਂਗੇ। ਇਹ ਮਨੋਰਥ ਤਕਰੀਬਨ ਅਸੀਂ ਪੂਰਾ ਕਰ ਲਿਆ। ਅਸੀਂ ਇਸ ਗੱਲ ਤੇ ਸੀਐਮ ਨਾਲ ਕੱਲ ਮੀਟਿੰਗ ਹੋਈ ਹੈ, ਢਾਈ ਤਿੰਨ ਘੰਟੇ ਮੀਟਿੰਗ ਚੱਲੀ ਹੈ। ਉਹਨਾਂ ਨੂੰ ਅਸੀਂ ਇਹ ਤੋਂ ਕਢਵਾ ਲਈ ਗੱਲ ਵੀ ਜਿਹੜਾ ਖੇਤੀ ਨੀਤੀ ਤੁਸੀਂ ਤਿਆਰ ਕੀਤੀ ਹੈ, ਉਹਨੂੰ ਜਨਤਕ ਕਿਉਂ ਨਹੀਂ ਕਰ ਰਹੇ? ਉਹ ਕਹਿੰਦੇ ਵੀ ਅਜੇ ਸਾਡੀ ਉਹ ਮੁਕੰਮਲ ਨਹੀਂ ਹੋਈ। ਸੋਲਾਂ ਸੌ ਪੇਜਾਂ ਦੀ ਉਹ ਖੇਤੀ ਨੀਤੀ ਹੈ। ਤੀਹ ਸਤੰਬਰ ਤੱਕ ਅਸੀਂ ਉਹਨੂੰ ਆਪਦੇ ਮਾਹਰਾਂ ਨਾਲ ਰਾਏ ਕਰਕੇ ਫਾਈਨਲ ਰੂਪ ਦੇ ਕੇ ਤੁਹਾਨੂੰ ਕਾਪੀ ਦੇ ਦਾਂਗੇ। ਇਹ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ। ਅਸੀਂ ਫਿਰ ਇੱਥੇ ਜਿਹੜੀ ਮੀਟਿੰਗ ਦੇ ਵਿੱਚ ਉਹ ਜਿਹੜੀਆਂ ਕੁਛ ਉਹਦੇ ਵੀਹ ਬਾਈ ਮੰਗਾਂ ਆਈਆਂ ਹੋਈਆਂ ਨੇ, ਜਿਹੜੀਆਂ ਉਹ ਖੇਤੀ ਨੀਤੀ ਦੇ ਵਿੱਚ ਹੀ ਐਡ ਨੇ, ਉਹਨਾਂ ਤੇ ਵੀ ਚਰਚਾ ਹੋਈ ਹੈ। ਅਸੀਂ ਉਹ ਦੇਣ ਲੈਣ ਦੇ ਜਿੰਨੀ ਵਾਅਦੇ ਵੀ ਕੀਤੇ ਨੇ ਉਹਨਾਂ ਦੇ ਵਿੱਚ, ਕੋਈ ਫਸਲੀ ਮਾਰ, ਪਸ਼ੂਆਂ ਦੀ ਮਾਰ ਵਗੈਰਾ ਦੇ, ਉਹ ਅੱਡ ਗੱਲਾਂ ਨੇ, ਛੋਟੀਆਂ ਗੱਲਾਂ ਨੇ। ਤੇ ਅਸੀਂ ਸਮਝਦੇ ਹਾਂ ਵੀ ਜਿਹੜੀ ਉਹ ਵੱਡਾ ਮਨੋਰਥ ਸੀ, ਅਸੀਂ ਆਪਦਾ ਉਹਨੂੰ ਅਸੀਂ ਸਿਰੇ ਲਾ ਲਿਆ।
ਅਸੀਂ ਨੇ ਜੇ ਸਰਕਾਰ ਨਾਲ ਸ਼ਾਇਦ ਗੱਲ ਹੁੰਦੀ, ਫਿਰ ਸਾਨੂੰ ਕੋਈ ਪ੍ਰੋਗਰਾਮ ਇੱਥੋਂ ਦੇਣਾ ਪੈਣਾ ਸੀ। ਇਸ ਕਰਕੇ ਸਾਡੀ ਇਹ ਮਜਬੂਰੀ ਬਣ ਗਈ ਵੀ ਤੀਹ ਤਰੀਕ ਤੱਕ ਅਸੀਂ ਸਰਕਾਰ ਦੇ ਉਸ ਉਸ ਵਾਅਦੇ ਮੁਤਾਬਕ ਉਸ ਖੇਤੀ ਨੀਤੀ ਦੀ ਦਸਤਾਵੇਜ਼ ਨੂੰ ਉਡੀਕਾਂਗੇ ਤੇ ਤੀਹ ਤੱਕ ਜੇ ਸਾਨੂੰ ਨਾ ਆਇਆ ਸਾਡੇ ਕੋਲੇ ਉਹ ਇਹਨਾਂ ਦਾ ਖੇਤੀ ਨੀਤੀ ਦਾ ਦਸਤਾਵੇਜ਼ ਨਾ ਪਹੁੰਚੀ, ਫਿਰ ਅਸੀਂ ਵੱਡੀ ਮੀਟਿੰਗ ਕਰਕੇ ਇੱਕ ਵੱਡਾ ਐਕਸ਼ਨ, ਇਹ ਤੋਂ ਵੀ ਸਖਤ ਐਕਸ਼ਨ ਅਗਲਾ ਪੰਜਾਬ ਪੱਧਰ ਤੇ ਹੋਰ ਦੇਵਾਂਗੇ।
ਹੁਣ ਵਾਪਸ ਜਾ ਰਹੇ ਹੋ?
ਅੱਜ ਅਸੀਂ ਦੋ ਵਜੇ ਇਹਦੀ ਸਮਾਪਤੀ ਕਰਨੀ ਆ। ਕੱਲ ਅਸੀਂ ਜਾਣਾ ਸੀ ਤੇ ਕੱਲ ਮੀਟਿੰਗ ਆ ਗਈ ਤਿੰਨ ਵਜੇ, ਉਹ ਸੱਤ ਵਜੇ ਤੱਕ ਚੱਲੀ ਗਈ। ਤੇ ਇਸ ਕਰਕੇ ਸਾਡੇ ਵਾਸਤੇ ਜ਼ਰੂਰੀ ਸੀ ਇਹ ਵੀ ਮੀਟਿੰਗ ਸੁਣ ਕੇ ਆਈਏ, ਉਹਦਾ ਤੱਥ ਆ ਜਿਹੜਾ ਲੋਕਾਂ ਨੂੰ ਦੱਸੀਏ, ਫਿਰ ਆਪਦਾ ਅਗਲਾ ਐਕਸ਼ਨ ਲਈਏ। ਇਹ ਅਸੀਂ ਤੁਹਾਡੇ ਜਰੀਏ ਇਹ ਸੁਨੇਹਾ ਸਰਕਾਰ ਨੂੰ ਪਹੁੰਚਾਉਂਦੇ ਹਾਂ ਕਿ ਤੁਹਾਡਾ ਵਾਅਦਾ ਕੀਤਾ ਹੈ ਤੀਹ ਸਤੰਬਰ ਤੱਕ ਦਾ, ਤੁਸੀਂ ਤੀਹ ਸਤੰਬਰ ਤੱਕ ਜੇ ਸਾਨੂੰ ਇਹ ਦਸਤਾਵੇਜ਼ ਨਾ ਦਿੱਤੀ ਖੇਤੀ ਨੀਤੀ ਵਾਲੀ, ਤਾਂ ਫਿਰ ਅਸੀਂ ਮੀਟਿੰਗ ਕਰਕੇ ਅਗਲਾ ਸਖਤ ਐਕਸ਼ਨ ਕਰਨ, ਪ੍ਰੋਗਰਾਮ ਕਰਨ 'ਚ ਮਜਬੂਰ ਹੋਵਾਂਗੇ।
ਪ੍ਰਧਾਨ ਜੀ, ਸਰਕਾਰ ਦੇ ਹਾਂ ਪੱਖੀ ਰਵੱਈਏ ਤੋਂ ਸੰਤੁਸ਼ਟ ਹੋ?
ਸਰਕਾਰ ਨੇ ਦੋ ਵਜੇ ਜੀ, ਸਰਕਾਰ ਨੇ ਦੇਖੋ ਨਾ ਪੱਕੀ ਤਾਂ ਸਰਕਾਰ ਕਰਦੀ ਨਹੀਂ ਹੁੰਦੀ, ਜਦੋਂ ਕਿਸੇ ਨੇ ਵਾਅਦਾ ਕਰਨਾ ਉਦੋਂ ਹਾਂ ਪੱਕੀ ਹੁੰਦੀ ਹੈ। ਇਹ 'ਚ ਦੋ ਗੱਲਾਂ ਹੁੰਦੀਆਂ ਨੇ ਅਨੰਦਪ੍ਰੀਤ, ਜੇ ਹੁਣ ਖੇਤੀ ਨੀਤੀ ਬਣ ਵੀ ਗਈ, ਅਸੀਂ ਬਣਵਾਉਣ 'ਚ ਵੀ ਕਾਮਯਾਬ ਹੋ ਗਏ, ਜ਼ਰੂਰੀ ਨਹੀਂ ਵੀ ਉਹ ਖੇਤੀ ਨੀਤੀ ਸਾਡੇ ਮੁਤਾਬਕ ਬਣੂਗੀ ਜਿਹੀ ਜੀ ਅਸੀਂ ਚਾਹੁੰਦੇ ਹਾਂ। ਖੇਤੀ ਨੀਤੀ ਇਹ ਕਿਹਾ ਜਾਂ ਕੁਝ ਲੈ ਕੇ ਆਉਂਦੇ ਨੇ, ਉਹਦੇ ਵਿੱਚ ਬੜੀਆਂ ਤਬਦੀਲੀਆਂ ਦੀ ਸਾਡੀ ਮੰਗ ਹੋਊਗੀ, ਬੜੀਆਂ ਗੱਲਾਂ ਹੋਣਗੀਆਂ ਜਿਨ੍ਹਾਂ ਤੇ ਸਾਡੇ ਵੱਡੇ ਰੱਟੇ ਹੋਣਗੇ, ਕਿਉਂਕਿ ਅਸੀਂ ਇੱਥੇ ਕਿਹੜਾ ਕੱਲੀ ਜਥੇਬੰਦੀਆਂ, ਪੰਜਾਬ ਦੀਆਂ ਕਿੰਨੀਆਂ ਹੋਰ ਜਥੇਬੰਦੀਆਂ ਨੇ, ਉਹਨਾਂ ਦੀ ਸਹਿਮਤੀ ਨਾਲ, ਸਰਕਾਰ ਦੀ ਸਹਿਮਤੀ ਨਾਲ, ਸਾਡੀ ਸਹਿਮਤੀ ਨਾਲ। ਇਸ ਕਰਕੇ ਅਸੀਂ ਕਿੰਨੀਆਂ ਅਸੀਂ ਆਪਦੀਆਂ ਵੱਧ ਤੋਂ ਵੱਧ ਮੰਗਾਂ ਜਿਹੜੀਆਂ ਵਿੱਚ ਪਵਾ ਸਕਦੇ ਹਾਂ, ਜਿਹੜੀਆਂ ਸਾਡੀ ਨੀਤੀ ਨਾਲ ਸਹਿਮਤ ਹੁੰਦੀਆਂ ਨੇ, ਉਹ ਤੇ ਅਸੀਂ ਜ਼ੋਰ ਲਾਵਾਂਗੇ। ਜਿਨ੍ਹਾਂ ਤੇ ਇਤਰਾਜ਼ ਹੋਇਆ ਉਹਨਾਂ ਤੇ ਅਸੀਂ ਸੰਘਰਸ਼ ਕਰਾਂਗੇ।
ਮਾਹਿਰਾਂ ਦੀ ਗੱਲ ਹੁੰਦੀ ਕਿ ਮਾਹਰ ਕਹਿੰਦੇ ਬਾਹਰ ਦੇ ਆ ਜਾਂਦੇ ਹਮੇਸ਼ਾ, ਲੋਕਲ ਮਾਹਿਰ ਹੋਣੇ ਚਾਹੀਦੇ ਆ।
ਨਹੀਂ, ਬਾਹਰ ਤਾਂ ਦੇਖੋ ਮਾਹਰ ਦੀ ਕਿਸੇ ਦਿਨ ਰਾਏ ਲੈਣੀ ਹੈ, ਉਹ ਤਾਂ ਤੁਸੀਂ ਜੇ ਕੋਈ ਗੱਲ ਕਰਨੀ ਹੈ ਤਾਂ ਤੁਹਾਡਾ ਬਾਹਰ ਦੇ ਦੀ ਤੁਸੀਂ ਜਿਹਦੀ ਮਰਜ਼ੀ ਰਾਏ ਲਓ, ਉਹ ਤਾਂ ਤੁਹਾਡਾ ਆਪਦਾ ਕੈਰੀਅਰ ਕਹਿੰਦਾ ਵੀ ਤੁਸੀਂ ਆਪ ਬਣਾ ਸਕਦੇ ਹੋ। ਅਸੀਂ ਵੀ ਜੇ ਸਾਨੂੰ ਕਿਸੇ ਨੂੰ ਸਾਡੀ ਜਥੇਬੰਦੀ ਦੀ ਲੋੜ ਪਵੇ, ਅਸੀਂ ਵੀ ਕਿਸੇ ਇਕਨੋਮਿਕਸ ਮਾਹਰ ਨੂੰ ਬੁਲਾ ਕੇ ਉਹ ਤੋਂ ਪੁੱਛ ਸਕਦੇ ਹਾਂ ਵੀ ਆਹ ਗੱਲ ਕਿਵੇਂ ਹੁੰਦੀ ਹੈ। ਰਾਏ ਕੋਈ ਕਿਸੇ ਦੀ ਲੈ ਸਕਦਾ, ਇਹ ਤਾਂ ਇਖਤਿਆਰ ਹੀ ਹੈ। ਸਾਡੇ ਮੂਹਰੇ ਤਾਂ ਉਹ ਦਸਤਾਵੇਜ਼ ਚਾਹੀਦੀ ਹੈ ਜਿਹਦੀ ਸਾਡਾ ਫਾਇਦਾ ਕਰ ਸਕਦਾ।
ਮੀਟਿੰਗ ਤੁਸੀਂ ਸੈਟੀਸਫਾਈ ਹੋ ਪੂਰੇ?
ਦੇਖੋ, ਸੈਟੀਸਫਾਈ ਨੂੰ ਤਾਂ ਅਸੀਂ ਤਾਂ ਕਹਿੰਦੇ ਆ ਵੀ ਜਿਹੜੀ ਇਸ਼ੂ ਨੂੰ, ਮਿਸ਼ਨ ਨੂੰ ਅਸੀਂ ਲੈ ਕੇ ਚੱਲੇ ਸੀ, ਉਹ ਸਾਨੂੰ ਵੀ ਦਿਸ ਰਿਹਾ ਤੇ ਸਾਨੂੰ ਵੀ ਦਿਸ ਰਿਹਾ। ਅਸੀਂ ਉਹ ਮਿਸ਼ਨ ਤੇ ਅਸੀਂ ਆਪਣੀ ਆਪਣੀ ਜਮਹੂਰੀਅਤ ਦੀ ਬਹਾਲੀ, ਚੰਡੀਗੜ੍ਹ ਦੇ ਵਿੱਚ ਦਾਖਲਾ, ਇੱਥੇ ਪੜਾਅ ਲੈ ਕੇ ਬੈਠਣਾ, ਸੈਸ਼ਨ ਵੱਲ ਮਾਰਚ ਕਰਨਾ, ਆਪਣੀ ਨੀਤੀ ਇੰਟਰੋਡਿਊਸ ਕਰਨਾ ਸੈਸ਼ਨ ਦੌਰਾਨ ਤੇ ਸਰਕਾਰ ਦੇ ਮੂੰਹ ਚੋਂ ਕਢਾਉਣਾ ਤੇ ਅਖਵਾਉਣਾ, ਅਸੀਂ ਕਾਮਯਾਬ।